ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਜੀ ਤੁਹਾਡਾ ਦੁਬਾਰਾ ਤੋਂ ਨਵੇਂ ਵਲੌਗ ਦੇ ਵਿੱਚ।
ਹਾਂਜੀ।
ਕਿੱਦਾਂ ਜੀ, ਠੀਕ ਠਾਕ, ਚੜ੍ਹਦੀ ਕਲਾ ਸਾਰੇ ਜਾਣੇ, ਕਾਇਮ ਹੋ?
ਕਿਸਾਨਾਂ ਹੀ ਵਹਿਮ।
ਬੋਲੋ, ਬੋਲਣ ਨਹੀਂ ਦੇ। ਅੱਛਾ, ਸੌਰੀ, ਕਮੈਂਟ 'ਚ ਦੱਸੋਗੇ। ਓਕੇ, ਅੱਜ ਆਪਾਂ ਫਾਈਨਲੀ ਚੱਲੇ ਆ anandpur sahib.
ਹਾਂਜੀ। Anandpur Sahib.
ਬੜੇ ਦਿਨਾਂ ਦਾ ਰੌਲਾ ਪਾਇਆ ਸੀ ਅਸੀਂ ਵੀ ਅਸੀਂ ਜਾਣਾ, ਅਸੀਂ ਜਾਣਾ, ਅਸੀਂ ਜਾਣਾ।
ਹਾਂ, ਅਸੀਂ ਰੋਜ਼ ਇੱਕ ਵਾਰੀ ਜਾਂਦੇ ਸੀ ਤੇ ਰੋਜ਼ ਵਾਪਸ ਆਉਂਦੇ।
ਹਾਂ, ਫਾਈਨਲੀ ਅੱਜ ਉਹ ਮੁਬਾਰਕ ਘੜੀ ਆਈ ਆ।
ਹਾਂ,
ਅੱਜ ਅਸੀਂ ਜਾ ਰਹੇ ਆ ਜੀ ਸ਼੍ਰੀ anandpur sahib.
anandpur Sahib.
ਤੇ ਜਦੋਂ ਤੱਕ ਤੁਹਾਡੇ ਕੋਲ ਵਲੌਗ ਪਹੁੰਚਣਾ, ਉਦੋਂ ਤੱਕ ਤਾਂ ਮੈਨੂੰ ਲੱਗਦਾ ਅਸੀਂ ਵਾਪਸ ਅੰਮ੍ਰਿਤਸਰ ਵੀ ਪਹੁੰਚ ਜਾਣਾ ਆ।
ਵਾਪਸ ਵੀ ਆ ਜਾਣਾ।
ਤੇ ਲਾਈਕ ਕਰ ਦਿਓ ਸਟਾਰਟਿੰਗ ਦੇ ਵਿੱਚ ਹੀ, ਔਰ ਜਿਹੜੇ ਨਵੇਂ ਭੈਣ ਭਰਾ ਜੁੜੇ ਆ, ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹਾਂ
ਯੋ।
ਤੇ ਹੁਣ ਆਪਾਂ ਹੌਲੀ ਹੌਲੀ ਨਾ ਕੋਸ਼ਿਸ਼ ਕਰਨਾ ਥੋੜਾ ਜਿਹਾ ਲਾਈਟਲੀ ਜਿਹਾ ਰੱਖਿਆ ਕਰਾਂਗੇ ਮਾਹੌਲ, ਜ਼ਿਆਦਾ ਧਾਰਮਿਕ ਤੁਸੀਂ ਵਹਿੰਦੇ ਨਹੀਂ।
ਹਾਂ,
ਤੇ ਜਿੱਥੇ ਜਿੱਥੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ, ਉਹ ਸਾਨੂੰ ਦੱਸਿਓ ਜ਼ਰੂਰ ਕਮੈਂਟ ਦੇ ਵਿੱਚ, ਕਿਉਂਕਿ ਇਹ ਨਾ ਥੋੜਾ ਜਿਹਾ ਨਵੇਂ ਟਾਈਪ ਦਾ ਇਹ ਜਨਰ ਮੈਨੂੰ ਲੱਗਦਾ ਸ਼ਾਇਦ ਹੀ ਆ ਪਹਿਲਾਂ ਕੋਈ ਇਸ ਤਰ੍ਹਾਂ ਕਰਦਾ ਹੋਵੇ,
ਦੱਸਿਓ ਜ਼ਰੂਰ। ਹਾਂਜੀ। ਹਾਂ
ਕਿਉਂਕਿ ਜਾਂ ਤਾਂ ਬਿਲਕੁਲ ਧਾਰਮਿਕ ਹੁੰਦੇ ਆ ਤੇ ਜਾਂ ਫਿਰ ਆਪਣਾ ਡੇਲੀ ਲਾਈਫ ਦੇ ਹੀ ਹੁੰਦੇ ਆ। ਸੋ ਆਪਾਂ ਇਹ ਮਿਕਸਚਰ ਜਿਹਾ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ,
ਤੇ
ਨਾ ਇਹ ਬਹੁਤਾ ਧਾਰਮਿਕ ਕਰਾਂਗੇ ਔਰ ਨਾ ਹੀ ਬਹੁਤਾ ਹਾਸੇ ਮਜ਼ਾਕ ਵਾਲਾ।
ਹਾਂ ਬਈ ਇਹ ਆ ਵੀ ਹਾਸਾ ਮਜ਼ਾਕ ਹੋਊਗਾ, ਨਾਲ ਦੀ ਨਾਲ ਆਪਾਂ
ਹਾਂ, ਇਤਿਹਾਸ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਹਾਂ ਇਤਿਹਾਸ ਵੀ ਦੱਸਾਂਗੇ, ਨਾਲ ਨਾਲ ਹਾਸਾ ਮਜ਼ਾਕ।
ਹੂੰ।
ਤੇ ਮੈਨੂੰ ਲੱਗਦਾ ਨਾਲ ਨਾਲ ਇਹਨਾਂ ਨੇ ਮੈਨੂੰ ਵਿੱਚੇ ਹੀ ਪੀਹ ਦੇਣਾ। ਉਹ ਐਡਾ ਤਗੜਾ
ਇੱਥੋਂ ਦੀਆਂ ਲਾਈਟਾਂ,
ਘੋੜਾ ਜਿਹਾ ਐਡਾ ਤਗੜਾ ਉਹ ਲਈ ਫਿਰਦਾ, ਉਧਰੋਂ ਆਹ ਗੱਡੀਆਂ ਨਹੀਂ ਸਾਹ ਲੈਣ ਦਿੰਦੀਆਂ।
ਉਹੀ ਨਾ, ਇੱਥੋਂ ਦੀਆਂ ਜਿਹੜੀਆਂ ਲਾਈਟਾਂ ਵਾ ਨਾ, ਉਹ ਬੜਾ ਤੰਗ ਕਰਦੀਆਂ, ਪੈਰ ਪੈਰ ਤੇ ਲਾਈਟ।
ਹੂੰ ਚੰਡੀਗੜ੍ਹ ਦਾ ਰੰਗ ਚੜ ਗਿਆ ਮੁਹਾਲੀ ਨੂੰ ਨਾਲ ਲੱਗਦੇ। ਸੱਚ ਫਲੈਟ ਤੇ ਨਹੀਂ ਜਾਣਾ?
ਸਹੀ ਗੱਲ ਆ। ਫਲੈਟ ਤੇ ਫਿਰ ਆਪਾਂ ਲੇਟ ਹੋ ਜਾਣਾ, ਫੇਰ ਜਾਵਾਂਗੇ।
ਚਲ ਰਹਿਣ ਦੇਣ, ਫੇਰ ਜਾਵਾਂਗੇ ਹਨਾ।
ਹਾਂ,
ਫਲੈਟ ਤੁਹਾਨੂੰ ਬਾਅਦ ਚ ਵਿਖਾਵਾਂਗੇ।
ਮੈਨੂੰ ਤਾਂ ਸਾਰਿਆਂ ਨੂੰ।
ਹਾਂ
ਆਪਾਂ ਇੱਥੇ ਫਲੈਟ ਲਿਆ ਇੱਕ, ਤੇ ਜੈਨ ਭੈਣ ਨੂੰ ਸ਼ਿਫਟ ਕਰਾ ਦੇਣਾ ਇੱਥੇ।
ਹਾਂ, ਸਹੀ ਗੱਲ ਆ।
ਸਹੀ ਆ।
ਹਾਂ,
ਚਲੋ ਹੁਣ ਫਿਰ ਆਪਾਂ ਇੱਥੋਂ ਟ੍ਰੈਫਿਕ ਜੀ ਚੋਂ ਨਿਕਲੀਏ, ਫਿਰ ਬਾਅਦ ਚ ਵੇਹਨੇ ਆ ਕਿਤੇ ਜੇ ਰੁਕੇ ਰਕੇ ਤੇ ਫਿਰ ਆਪਾਂ ਗੱਲਬਾਤ ਕਰਾਂਗੇ।
ਫੇਰ ਹਾਂ, ਹੋ ਸਕਦਾ
ਥੋੜਾ ਜਿਹਾ ਰਸਤੇ ਦਾ ਵਿਊ ਵਿਖਾ ਦਿੰਦੇ ਤੁਹਾਨੂੰ।
ਹੋ ਸਕਦਾ ਇਸ ਵਲੌਗ ਦੇ ਦੋ ਪਾਰਟ ਵੀ ਹੋ ਜਾਣ, ਤੇ ਜੇ ਇੱਕ ਦੇ ਵਿੱਚ ਹੀ ਕਵਰ ਹੋ ਗਿਆ ਤੇ ਫਿਰ ਤਾਂ ਸਭ ਤੋਂ ਵਧੀਆ।
ਮੇਰੇ ਖਿਆਲ ਨਾਲ ਹੋ ਹੀ ਜਾਣੇ ਆ ਦੋ ਪਾਰਟ ਤੇ।
ਹਾਂ, ਕਿਉਂਕਿ ਰਸਤਾ ਵੀ ਲੰਬਾ ਨਾ, ਤੇ ਫਿਰ ਰਸਤੇ ਦੇ ਵਿੱਚ ਵੀ ਰੁਕਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ ਸਾਰਾ ਮਾਹੌਲ ਚਾਲ।
ਹਾਂ, ਔਰ ਸੱਚ ਪਹਿਲਾਂ ਦੋ ਦਿਨ ਅਸੀਂ ਲਾਈਵ ਨਹੀਂ ਆ ਸਕੇ, ਉਹਦੇ
ਇੰਡੀਆ ਫਲੈਗ।
ਹਾਂ, ਉਹਦੇ ਵਾਸਤੇ ਦਿਲੋਂ ਸੌਰੀ।
ਵਾਸਤੇ ਦਿਲੋਂ ਮਾਫੀ ਚਾਹੁੰਦੇ ਆ, ਮਾਫ ਕਰਿਓ ਉਹਦੇ ਵਾਸਤੇ।
ਹਾਂਜੀ।
ਤੇ ਅੱਜ ਕੋਸ਼ਿਸ਼ ਕਰਾਂਗੇ ਵੀ ਜਲਦੀ ਜਲਦੀ ਪਹੁੰਚ ਕੇ ਲਾਈਵ ਕਰੀਏ,
ਹਾਂ
ਮੇਰਾ ਕੰਨ ਵੱਜਾ ਲੀਡ ਨੂੰ।
ਤੇ ਜਾਂ ਫਿਰ ਗੱਡੀ 'ਚ ਥੋੜਾ ਟਾਈਮ ਕਰ ਲਾਂਗੇ ਲਾਈਵ।
ਹਾਂ, ਗੱਡੀ 'ਚ ਹੀ ਕਰ ਲਾਂਗੇ। ਹਾਂ, ਥੋੜਾ ਟਾਈਮ ਕਰ ਲਾਂਗੇ।
ਵੈਸੇ ਸਾਹਿਲ ਵੀਰ ਕਹਿੰਦਾ ਸੀ ਨਾ ਲਾਈਵ ਕਰਿਓ ਗੱਡੀ 'ਚ।
ਹਾਂ, ਫਿਕਰ ਤਾਂ ਬਹੁਤ ਕਰਦੇ ਆ, ਪਰ ਚਲੋ ਤੁਹਾਡੇ ਲਈ ਕੋਸ਼ਿਸ਼ ਕਰਾਂਗੇ ਫਿਰ ਵੀ।
ਹਾਂ ਹਾਂ
ਜੇ ਤੁਸੀਂ ਸਾਨੂੰ ਸਾਡੀ ਫਿਕਰ ਕਰਦੇ, ਅਸੀਂ ਵੀ ਤੁਹਾਡੀ ਫਿਕਰ ਕਰਦੇ ਹਾਂ।
ਹਾਂ ਨਹੀਂ ਆ ਬੱਚਾ ਨਵਾਂ ਲੈ ਕੇ ਆਏ ਸੀ ਇਧਰੋਂ,
ਇਹ ਸਾਡੇ ਜਨਤਾ ਪਾਰਟੀ,
ਨਿਊ
ਇਹ
ਗੱਲ ਸੁਣੋ।
ਬੇਬੀ
ਸਾਡੇ ਨੰਨੇ ਮੁੰਨੇ ਬੱਚੇ
ਆ ਮੇਰਾ ਸ਼ੇਰ, ਸ਼ੇਰ ਪੁੱਤ।
ਲੱਗਦੇ ਨਾ ਜੁੜਵਾ। ਸੱਚੀ ਸੱਚੀ ਦੱਸਿਓ, ਕਿੰਨੂੰ ਪਹਿਲੀ ਵਾਰ ਵੇਖਣ 'ਚ ਜੁੜਵਾ ਲੱਗੇ?
ਹਾਂ, ਦੱਸ ਦੱਸ।
ਚਾਚੇ ਤਾਂ ਇਹਦੇ ਲੱਗਦੇ ਹੀ ਨਹੀਂ, ਇਹ ਜੁੜਵਾ ਹੀ ਲੱਗਦੇ।
ਜੁੜਵਾ ਹੀ ਲੱਗਦੇ ਨਾ।
ਹਾਂ
ਸਾਡੇ ਸਕੂਲੇ ਵੀ ਮੁੰਡਾ ਹੈਗਾ, ਉਹ ਤਾਂ ਮੈਂ ਇੱਕਦਮ ਸੇਮ। ਮੈਮ ਨੂੰ ਵੀ ਪਹਿਲਾਂ ਲੱਗਿਆ ਸੀ ਕਿ ਤੁਸੀਂ ਚਲੋ।
ਹਾਂ
ਚਲੋ ਫੇਰ ਆਖੋਗੇ ਬੋਰ ਕਰੀ ਜਾਂਦੇ ਆ।
ਹਾਂ, ਅੱਜ ਆਪਾਂ ਤੁਹਾਨੂੰ ਬੋਰ ਨਹੀਂ ਕਰਨਾ।
ਹਾਂ ਚਲੋ ਹੁਣ ਆਪਾਂ ਚੱਲਦੇ ਆ। ਰਾਹ ਦਾ ਥੋੜਾ ਫਾਸਟ ਫਾਰਵਰਡ ਵਾਲਾ ਵਧੀਆ ਲੱਗਦਾ, ਉਹ ਲਾਈਏ ਵਿੱਚ ਐਤਕੀ ਲਾ ਦਿੰਦੇ, ਫਿਰ ਅਗਲੀ ਵਾਰ ਤੋਂ ਦੱਸ ਦਿਓ।
ਹਾਂ, ਉਹ ਅਗਲੀ ਵਾਰ ਹਾਂ ਕਮੈਂਟ ਦਾ ਕਰਕੇ ਦੱਸ ਦਿਓ।
ਪਹਿਲਾਂ ਪੱਗ ਦੱਸੋ ਮੇਰੀ ਕਿੱਦਾਂ ਸਹੀ ਆ?
ਓਏ ਹੋਏ, ਐਂਡ
ਟੇਢੀ ਪੱਗ ਤੇ ਵੈਣੀ ਸਿੱਧੇ।
ਓਏ ਆ ਜਾ ਮਾਰ ਮੁੰਡਿਆ ਲਲਕਾਰਾ, ਓਏ ਟੇਢੀ ਪੱਗ ਵਾਲਿਆ, ਟੇਢੀ ਪੱਗ ਵਾਲਿਆ।
ਸੋਹਣੀ ਲੱਗਦੀ, ਕਲਰ ਵੀ ਜੱਚ ਜਾਂਦਾ।
ਹੂੰ
ਨੀਲਾ।
ਹਾਂ,
My favourite.
Akali Dal ਦਾ ਮੀਤ ਪ੍ਰਧਾਨ ਲੱਗਦਾ ਨਾ ਮੈਂ।
ਸਹੀ ਗੱਲ। ਚਲੋ ਕਿਤੇ ਰੁਕਦੇ ਆ, ਫਿਰ ਦੱਸਦੇ ਤੁਹਾਨੂੰ,
ਚਲੋ ਹਾਂ ਕੀ ਦੱਸਦੇ ਆ ਤੁਹਾਨੂੰ?
ਫਿਰ ਤੁਹਾਨੂੰ ਪਤਾ ਦੱਸਦੇ ਆ।
ਹਾਂ ਲਾਈਕ ਕਰ ਦਿਓ ਨਾ ਸਾਰੇ ਜਾਣੇ।
ਲਾਈਕ ਕਰ ਦਿਓ। ਹਾਂਜੀ,
Bye bye.
Bye bye.
ਆ ਆ ਗਿਆ ਜੀ ਗੁਰਦੁਆਰਾ ਸੁਹਾਣਾ ਸਾਹਿਬ ਸਿੰਘ ਸ਼ਹੀਦਾਂ।
ਹਾਂਜੀ,
ਇਸ ਗੁਰਦੁਆਰਾ ਸਾਹਿਬ ਦਾ ਵਲੌਗ ਵੀ ਆਪਾਂ ਬਣਾ ਕੇ ਪਾਇਆ ਆਪਣੇ ਚੈਨਲ ਤੇ, ਤੇ ਉੱਪਰ ਆਈ ਬਟਨ ਦੇ ਵਿੱਚ ਆ ਰਿਹਾ, ਜੇ ਕਿਸੇ ਨੇ ਨਹੀਂ ਅਜੇ ਤੱਕ ਵੇਖਿਆ ਤਾਂ ਉਹ ਚੈੱਕ ਕਰ ਲਿਓ। ਪੂਰਾ ਇਤਿਹਾਸ ਵੀ ਦੱਸਿਆ ਗੁਰਦੁਆਰਾ ਸਾਹਿਬ ਦਾ ਤੇ ਪੂਰੇ ਚੰਗੀ ਤਰ੍ਹਾਂ ਦਰਸ਼ਨ ਵੀ ਕਰਵਾਏ ਆ। ਓਕੇ, ਚੈੱਕ ਕਰ ਲਿਓ ਹੁਣ ਸਾਰੇ ਜਣੇ, ਪਰ ਆਹ ਵੀਡੀਓ ਵੇਖਣ ਤੋਂ ਬਾਅਦ।
ਲਓ ਜੀ, ਅਸੀਂ ਆਏ ਲੱਗੇ ਸੀ ਦਵਾਈ ਲੈਣ, ਇਹਨਾਂ ਦਾ ਪਤਾ ਨਹੀਂ ਕੀ ਚੱਕਰ ਪੈ ਗਿਆ। ਵੇਖੀਏ ਕੀ ਕਰਦੇ ਪਏ, ਕੀ ਚੱਕਰ ਪੈ ਗਿਆ।
ਚੱਕਰ ਆ ਪੈ ਗਿਆ, ਮੇਰੀ ਬੱਦਰ ਟੁੱਟ ਗਈ ਚੱਪਲ ਦੀ,
ਆਹੋ,
ਹੁਣ ਮੈਨੂੰ ਐਮਰਜੈਂਸੀ ਫਿਰ ਜੁੱਤੀ ਪਾਉਣੀ ਪਈ।
ਬਹੁਤ ਮਾੜੀ ਹੋਈ ਤੁਹਾਡੇ ਨਾਲ ਤੇ।
ਹੋਰ ਕੀ ਆ, ਮੈਂ ਉੱਤਰ ਕੇ ਤੁਹਾਡੇ ਪਿੱਛੇ ਆਉਣ ਲੱਗਾ ਤੇ ਮੇਰੀ ਬੱਦਰ ਟੁੱਟ ਗਈ।
ਹਾਂ, ਚਲੋ
ਚਲੋ ਹੁਣ ਦਵਾਈ ਲਈਏ ਪਹਿਲਾਂ।
ਚਲੋ, ਹੁਣ ਲਈਏ ਦਵਾਈ ਤੇ ਫਿਰ ਨਿਕਲੀਏ ਅੱਗੇ ਦੇ ਸਫ਼ਰ ਤੇ।
ਹਾਂ ਚਲੋ ਅਜੇ ਸੀ ਬਾਤ ਨਾ ਜਾਣਾ। ਇੱਥੇ ਰਾਹ 'ਚ ਆਪਾਂ ਰੁਕੇ ਆ ਕੈਮਿਸਟ ਦੀ ਦੁਕਾਨ ਤੇ, ਕੈਮਿਸਟ ਸ਼ਾਪ, ਕਿਉਂਕਿ ਅਰਨਬ ਦੇ ਹੋਣ ਲੱਗੀ ਬਹੁਤ ਜ਼ਿਆਦਾ ਦਰਦ, ਪੇਟ ਦਰਦ ਹੋਣ ਲੱਗ ਗਈ ਇਹਦੀ।
ਹਾਂਜੀ, ਕੀ ਹੋਇਆ?
ਹੁਣ ਤੋਂ ਹੁਣ ਤੇਰਾ ਲੇਸ ਵਗੈਰਾ ਸਭ ਕੋ ਬਾਂਧ ਦਿਆ, ਠੀਕ ਆ।
ਹਾਂ, ਖਾਣੇ ਲੇਸ ਹੋਰ
ਗੱਡੀ 'ਚ ਪਏ ਹੁਣ ਮੈਂ।
ਚਿਪਸ, ਕੁਰਕੁਰੇ?
ਚਾਚੂ ਚਾਚੂ, ਗੱਡੀ 'ਚ ਪਏ ਹੁਣ ਮੈਂ ਕੱਲੇ ਕੱਲੇ ਖਾਊਂਗਾ, ਇਹਨੂੰ ਨੀ ਦੇਣਾ।
ਹਾਂ, ਇਹ ਪਹਿਲਾਂ ਖਾਣੋਂ ਨਹੀਂ ਹਟਦਾ, ਹੁਣ ਇਹਦੇ ਪੇਟ ਦਰਦ ਹੋਣ ਲੱਗ ਗਈ।
ਕੋਈ ਗੱਲ
ਇੱਧਰ ਆ ਕੇ ਕਹਿੰਦਾ ਬਰੱਸ਼ ਲੈਣਾ ਮੈਂ।
ਚਲੋ ਜੀ।
ਕੋਈ ਹੋਰ ਮੈਡੀਸਨ ਦੀ
ਹਾਂ,
ਇੱਧਰ ਆ ਕੇ ਕਹਿੰਦਾ ਆ ਬਰੱਸ਼ ਲੈਣਾ।
ਕੋਈ ਟੈਬਲੇਟ ਵਗੈਰਾ?
ਆਇਆ ਪੇਟ ਦਰਦ ਦੀ ਦਵਾਈ ਲੈਣ ਆ ਤੇ ਬਰੱਸ਼ ਵੇਖ ਕੇ ਕਹਿੰਦਾ ਮੈਨੂੰ ਆਹ ਲੈ ਕੇ ਦਿਓ।
ਤੇ ਆ ਬਰੱਸ਼ ਲੈਣਾ। ਆ ਉਹ ਅੱਛਾ ਤਾਂ ਉਸਤਾਦ ਰੱਖ ਦੇ।
ਨਾ ਪੁੱਤ,
ਆ ਕੀ ਆ?
ਇਹ ਪਤਾ ਨਹੀਂ ਕੀ ਆ, ਵੈਸੇ ਹੀ ਆ ਉਹ। ਮੈਨੂੰ ਲੱਗਦਾ ਹੋਲਡਰ ਹੋਣਾ ਉਹਦੇ ਵਿੱਚ ਬਰੱਸ਼ ਰੱਖਣ ਵਾਸਤੇ।
ਹਾਂ,
ਚਲੋ ਜੀ, ਲੈ ਲਈ ਦਵਾਈ, ਹੁਣ ਚੱਲਦੇ ਹਾਂ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਇਹ ਹੈਗਾ ਜੀ ਗੁਰਦੁਆਰਾ patalpuri Sahib.
ਹਾਂਜੀ,
ਤੇ ਹੁਣ ਸਾਨੂੰ ਜਾਣਾ ਪੈਣਾ ਵਾਰੀ ਵਾਰੀ ਮੱਥਾ ਟੇਕਣ।
ਵਾਰੀ ਵਾਰੀ, ਕਿਉਂਕਿ ਸਾਡਾ ਪੁੱਤੂ ਸੋ ਰਿਹਾ ਵਾ, ਉਹਦੀ ਥੋੜੀ ਜਿਹੀ ਤਬੀਅਤ ਖਰਾਬ ਹੋ ਗਈ ਸੀ, ਉਹਦੀ ਵਜ੍ਹਾ ਕਰਕੇ ਫਿਰ ਅਸੀਂ ਸੋਚਿਆ ਕਿ ਇਹਨੂੰ ਥੋੜੀ ਰੈਸਟ ਕਰਨ ਦਿੰਨੇ ਆ ਤੇ ਅਸੀਂ ਵਾਰੀ ਵਾਰੀ ਮੱਥਾ ਟੇਕ ਆਉਂਦੇ
ਹੂੰ ਹਾਂ, ਤੇ ਮੇਰਾ ਤਾਂ ਗੱਡੀ ਨੂੰ ਮੈਂ ਘੁਮਾ ਕੇ ਲਾਉਣਾ ਬੈਕ ਤੋਂ, ਇਹਨੂੰ ਧੁੱਪ ਆਉਣ ਡਈ।
ਹਾਂ। ਧੁੱਪ ਆ ਰਹੀ ਆ ਤੇ ਪਹਿਲਾਂ ਮੈਂ ਤੇ ਅਗਮ ਜਾਵਾਂਗੇ ਮੱਥਾ ਟੇਕਣ, ਫਿਰ ਅਸੀਂ ਮੱਥਾ ਟੇਕ ਕੇ ਆਵਾਂਗੇ ਤੇ ਫਿਰ ਬਾਅਦ ਚ ਤੁਸੀਂ ਜਾਇਓ।
ਹੂੰ ਹੂੰ ਹਾਂ, ਫਿਰ ਇਦਾਂ ਕਰਦੇ ਵਾਰੀ ਵਾਰੀ ਟੇਕ ਲੈਨੇ।
ਵਾਰੀ ਵਾਰੀ ਟੇਕ ਆਉਣੇ। ਨਹੀਂ, ਫਿਰ
ਇਹਦੇ ਨਾਲ ਦਰਦ ਬੜੀ ਹੋਣ ਡਈ ਆ ਪੇਟ ਦੇ ਵਿੱਚ ਤੇ ਦਵਾਈ ਲਈ ਤਾਂ ਹੈਗੀ ਆ, ਪਰ ਅਜੇ ਪਤਾ ਨਹੀਂ ਹੁਣ ਫਰਕ ਪਿਆ ਕਿ ਨਹੀਂ। ਉਹ ਦਵਾਈ ਖਾਣ ਤੋਂ ਬਾਅਦ ਸੌਂ ਗਿਆ ਸੀ ਤੇ ਤਾਂ ਹੀ ਅਸੀਂ ਹੌਲੀ ਹੌਲੀ ਬੋਲਣ ਨੇ।
ਹੁਣ ਉੱਠੂਗਾ ਫਿਰ ਪਤਾ ਲੱਗੂਗਾ।
ਉੱਠ ਗਿਆ ਤੇ ਫਿਰ ਸਾਡੇ ਵਲੌਗ ਬਣ ਜਾਣੇ ਇੱਥੇ ਹੀ।
ਹਾਂ, ਨਹੀਂ, ਅਸੀਂ ਵੀ ਸੋਚਿਆ ਕਿ ਰੈਸਟ ਹੋ ਜੂਗੀ ਥੋੜੀ ਨਾ, ਫਿਰ ਫਰਕ ਪੈ ਜਾਊਗਾ।
ਚਲੋ, ਹਾਂ ਉਹੀ ਨਾ।
ਹਾਂ, ਅਸੀਂ ਮੱਥਾ ਟੇਕ ਆਈਏ।
ਚਲੋ ਠੀਕ ਹੈ, ਫਿਰ ਤੁਸੀਂ ਟੇਕ ਆਓ ਮੱਥਾ, ਮੈਂ ਫਿਰ ਇਹ ਗੱਡੀ ਬੈਕ ਕਰਕੇ ਲਾਉਣਾ,
ਠੀਕ ਹੈ। ਨਹੀਂ, ਮੈਂ ਇੱਧਰ ਕੁਛ ਕਰ ਦਿੰਦੀ, ਲਾ ਦਿੰਦੀ ਹਾਂ ਨਾ, ਧੁੱਪ ਨਹੀਂ।
ਘੁਮਾ ਕੇ ਲਾ ਦਿੰਦਾ, ਇੱਧਰੋਂ ਛਾਂ ਆ ਜਾਊਗੀ।
ਚਲੋ ਇੱਧਰੋਂ।
ਚਲੋ, ਲਾਈਕ ਜ਼ਰੂਰ ਕਰ ਦਿਓ, ਠੀਕ ਹੈ।
ਚਲੋ ਠੀਕ ਹੈ, ਚਲੋ ਪੁੱਤ।
ਮੈਂ ਹੁਣ ਇੱਥੇ ਖਲੋਤਾ ਵੇਟ ਕਰਨ ਡਿਆ, ਅਰਨਬ ਸੁੱਤਾ ਗੱਡੀ ਦੇ ਵਿੱਚ। ਆਹ ਵੇਖੋ, ਅਰਨਬ ਸੁੱਤਾ ਤੇ ਅਮਨ ਨਹੀਂ ਜਾ ਰਹੇ ਆ। ਆਹ ਵੇਖੋ, ਕਿਆ ਬਾਤ ਹੈ, ਜੂਨ ਤੇ ਘੈਂਟ ਆ ਹੈ। ਚਲੋ ਹੁਣ ਮੈਂ ਕਰਦਾ ਵੇਟ। ਮੇਰਾ ਇਰਾਦਾ ਸੀ ਚਾਹ ਪੀਣ ਦਾ, ਪਰ ਚਾਹ ਮੈਨੂੰ ਕਿਤੇ ਲੱਭੀ ਨਹੀਂ ਤੇ ਵੇਂਦੇ ਵੇਂਦੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ। ਹੁਣ ਫਿਰ ਉਹ ਆਉਣਗੇ ਤੇ ਫਿਰ ਉਹ ਤੋਂ ਬਾਅਦ ਮੈਂ ਜਾਊਂਗਾ ਮੱਥਾ ਟੇਕਣ ਤੇ ਫਿਰ ਵੇਖੂੰਗਾ ਉੱਥੇ ਚਾਹ ਕਿਤੇ ਮਿਲੂਗੀ ਲੰਗਰ ਦੇ ਵਿੱਚ ਤੇ ਫਿਰ ਚਾਹ ਛਕਾਂਗੇ। ਠੀਕ ਆ ਜੀ, ਲਾਸਟ ਤੱਕ ਬਣੇ ਰਹੋ ਵੀਡੀਓ ਦੇ ਨਾਲ ਤੇ ਲਾਈਕ ਜ਼ਰੂਰ ਕਰ ਦਿਓ ਸਾਰੇ ਜਾਣੇ। ਓਕੇ, ਲਓ ਜੀ, ਹੁਣ ਅਮਨ ਨਹੀਂ ਆ ਗਏ।
ਹੈਲੋ।
ਹਾਂਜੀ, ਹਾਂ, ਅਸੀਂ ਦਰਸ਼ਨ ਕਰ ਲਏ, ਹੁਣ ਤੁਸੀਂ ਜਾਓ।
ਆ ਗਏ, ਹੁਣ ਮੇਰੀ ਵਾਰੀ। ਓਕੇ ਚਲ ਮੈਂ ਆਇਆ ਮੱਥਾ ਟੇਕ ਕੇ ਫਿਰ।
ਆਪਕੀ ਟਰਨ।
ਆਇਆ, ਦੁਬਾਰੇ ਜਾਣਾ ਹੀ ਤੇ ਦੁਬਾਰਾ ਜਾਣਾ ਹੀ ਤੇ ਆ ਜਾ।
ਨਾ।
ਚਲੋ ਹੁਣ ਆਪਾਂ ਚੱਲਦੇ ਹਾਂ ਸਾਰੇ। ਇਹ ਆ ਗਿਆ ਜੀ ਗੁਰਦੁਆਰਾ patalpuri Sahib. ਆਹ ਵੇਖੋ ਬਾਹਰ ਭਾਂਡਿਆਂ ਦੀਆਂ ਕਿੰਨੀਆਂ ਦੁਕਾਨਾਂ।
ਤੈਨੂੰ ਫੋਨ ਆਇਆ ਸੀ ਉਹਨਾਂ ਦਾ।
ਆਹ ਸਾਰਾ ਬਾਜ਼ਾਰ ਰੋਡ ਤੋਂ ਬਿਲਕੁਲ ਨਾਲ ਹੀ ਆ। ਵੈਸੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਮੇਰੇ ਖਿਆਲ ਨਾਲ ਦਰਸ਼ਨ ਕੀਤੇ ਹੀ ਹੋਣਗੇ, ਪਰ ਜਿਹੜੇ ਪੰਜਾਬੋਂ ਬਾਹਰ ਤੋਂ ਜੁੜੇ ਆ, ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸਣ ਡਿਆ। ਠੀਕ ਆ ਜੀ। ਐਵੇਂ ਨਾ ਭਲਾ ਥੱਲੇ ਕਮੈਂਟਾਂ ਦੇ ਵਿੱਚ ਮੇਰੇ ਦੁਆਲੇ ਹੋ ਜਾਵੇ, ਜ਼ਿਆਦਾ ਚਾਤਰ ਨਾ ਬਣ, ਸਾਨੂੰ ਪਤਾ ਆ ਕਿੱਥੇ ਆ। ਲਓ ਜੀ, ਕਰੋ ਦਰਸ਼ਨ। ਤੇ ਹੁਣ ਆਪਾਂ ਪਹਿਲਾਂ ਅੰਦਰ ਮੱਥਾ ਟੇਕੀਏ ਤੇ ਫਿਰ ਨਾਲ ਨਾਲ ਤੁਹਾਨੂੰ ਇਹਦਾ ਇਤਿਹਾਸ ਵੀ ਦੱਸਦੇ ਹਾਂ ਗੁਰਦੁਆਰਾ ਸਾਹਿਬ ਦਾ, ਵੀ ਇੱਥੋਂ ਦਾ ਕੀ ਇਤਿਹਾਸ ਕੀ ਹੈ। ਚਲੋ ਹੁਣ ਪਹਿਲਾਂ ਮੈਂ ਪਹਿਲਾਂ ਜੋੜੇ ਲਾ ਲਾਂ ਤੇ ਫਿਰ ਉਹ ਤੋਂ ਬਾਅਦ ਮੱਥਾ ਟੇਕਦੇ ਹਾਂ ਤੇ ਨਾਲ ਨਾਲ ਤੁਹਾਨੂੰ ਇਤਿਹਾਸ ਦੱਸਦੇ ਹਾਂ। ਓਕੇ ਜੀ, ਲਾਈਕ ਜ਼ਰੂਰ ਕਰ ਦਿਓ, ਲਾਈਕ ਦਾ ਤੁਹਾਨੂੰ ਚੇਤਾ ਕਰਾਉਣਾ ਪੈਂਦਾ ਵਾਰ-ਵਾਰ। ਚੈੱਕ ਕਰੋ, ਜਿਹਨੇ ਜਿਹਨੇ ਲਾਈਕ ਨਹੀਂ ਕੀਤਾ ਲਾਈਕ ਕਰ ਦਿਓ। ਇਹ ਇੱਥੋਂ ਦਾ ਸੰਖੇਪ ਇਤਿਹਾਸ ਜੇ ਤੁਸੀਂ ਚਾਹੋ ਤੇ ਪੜ੍ਹ ਵੀ ਸਕਦੇ ਜੇ ਪੌਜ਼ ਕਰਕੇ। ਆਹ ਜੀ ਵੇਖੋ ਖੂਬਸੂਰਤ ਗੁਰਦੁਆਰਾ ਸਾਹਿਬ। ਤੇ ਹੁਣ ਪਰ ਆਪਾਂ ਪਹਿਲਾਂ ਬਾਬਾ ਜੀ ਨੂੰ ਪੁੱਛਾਂਗੇ ਕਿ ਅੰਦਰ ਦੀ ਵੀਡੀਓ ਬਣਾ ਸਕਦੇ ਜਾਂ ਨਹੀਂ ਬਣਾ ਸਕਦੇ। ਆਹ ਵੇਖੋ ਜੀ, ਇਹ ਅੰਦਰੋਂ ਦਰਬਾਰ ਸਾਹਿਬ ਪੂਰਾ। ਉਹ ਉੱਧਰ ਮੇਰੇ ਖਿਆਲ ਨਾਲ ਲੱਕੜ ਦਾ ਕੰਮ ਹੋਇਆ। ਇਹ ਵੈਸੇ ਬੇਸਿਕਲੀ ਦਰਬਾਰ ਸਾਹਿਬ ਹੀ ਬਣਾਇਆ ਪੂਰਾ। ਤੇ ਬਾਕੀ ਚਲੋ ਹੁਣ ਮੈਂ ਮੱਥਾ ਟੇਕ ਲਵਾਂ ਅੰਦਰ ਤੇ ਫਿਰ ਬਾਕੀ ਜਾਣਕਾਰੀ ਤੁਹਾਨੂੰ ਬਾਹਰ ਆਣ ਕੇ ਦਿੰਦਾ। ਹਾਂ, ਥੋੜ੍ਹੇ ਜਿਹੇ ਤੁਹਾਨੂੰ ਇੱਥੋਂ ਦਰਸ਼ਨ ਕਰਵਾ ਹੀ ਦਿੰਦਾ। ਰਾਗੀ ਸਿੰਘ ਕੀਰਤਨ ਵੈਸੇ ਸਮਾਪਤ ਹੋ ਗਿਆ। ਇਹ ਜੀ ਸੰਗਤ। ਚਲੋ ਹੁਣ ਇਹ ਤੋਂ ਪਹਿਲਾਂ ਕਿ ਬਾਬੇ ਡਾਂਗਾ ਮਾਰ ਕੇ ਕੱਢਣ, ਮੈਂ ਕਰਾਂ ਬੰਦ। ਇੱਕ ਜਿਹੜਾ ਮੈਂ ਤੁਹਾਨੂੰ ਦਰਸ਼ਨ ਕਰਵਾਉਣ ਹਾਂ ਬਾਹਰੋਂ, ਇਹ ਲੱਕੜ ਦਾ ਬਣਿਆ ਸਾਰਾ। ਤੇ ਇਹ ਆ ਵੇਖੋ ਉੱਪਰ ਵੀ ਸਾਰਾ ਨਾ ਇਹ ਲੱਕੜ ਦਾ ਹੀ ਕੰਮ ਹੋਇਆ, ਪੂਰਾ ਦਾ ਪੂਰਾ ਇਹ ਲੱਕੜ ਆ। ਬਹੁਤ ਖੂਬਸੂਰਤ ਸ਼ਾਨਦਾਰ ਬਣਿਆ।
ਇਹ ਜੀ ਹੁਣ ਆਪਾਂ ਆਈਏ ਇੱਧਰ ਦਰਬਾਰ ਸਾਹਿਬ ਆ, ਤੇ ਦਰਬਾਰ ਸਾਹਿਬ ਦੀ ਬੈਕ ਸਾਈਡ ਦੇ ਉੱਤੇ ਇਹ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਆ ਗੁਰਦੁਆਰਾ ਸਾਹਿਬ। ਤੇ ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਨੇ ਪ੍ਰਗਟ ਕੀਤਾ ਸੀ। ਜਿਹੜਾ ਇੱਧਰ ਹੈਗਾ ਨਾ ਗੁਰਦੁਆਰਾ ਤੀਰ ਸਾਹਿਬ, ਉਸ ਜਗ੍ਹਾ ਤੋਂ ਤੀਰ ਮਾਰ ਕੇ ਇਸ ਸਥਾਨ ਨੂੰ ਪ੍ਰਗਟ ਕੀਤਾ ਸੀ। ਤੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤੇ ਗੁਰੂ ਹਰਰਾਏ ਸਾਹਿਬ ਜੀ ਦਾ ਜਿਹੜਾ ਅੰਤਿਮ ਸੰਸਕਾਰ ਸੀ ਉਹ ਕੀਤਾ ਗਿਆ ਸੀ। ਔਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਦੋਂ ਦਿੱਲੀ ਤੋਂ ਦਿੱਲੀ ਉਹਨਾਂ ਦਾ ਸੰਸਕਾਰ ਵਗੈਰਾ ਕੀਤਾ ਗਿਆ ਸੀ ਤੇ ਉੱਥੋਂ ਅੰਗੀਠਾ ਸਾਹਿਬ ਉਹਨਾਂ ਦਾ ਇੱਥੇ ਲੈ ਕੇ ਆਏ ਸੀ। ਤੇ ਹੁਣ ਵੀ ਇੱਥੇ ਜਿਹੜਾ ਆਪਣੇ ਜਦੋਂ ਕੋਈ ਸੰਸਕਾਰ ਹੁੰਦਾ ਆ ਆਪਣੇ ਆਮ ਸਿੱਖਾਂ ਦੇ ਵਿੱਚ, ਤੇ ਜ਼ਿਆਦਾਤਰ ਲੋਕਾਂ ਦੀ ਸ਼ਰਧਾ ਹੁੰਦੀ ਆ ਕਿ ਜਿਹੜੇ ਉਹ ਫੁੱਲ ਆ ਉਹ ਇੱਥੇ kiratpur sahib ਪਾ ਕੇ ਜਾਣ। ਜਿੱਦਾਂ ਹਿੰਦੂ ਧਰਮ ਦੇ ਵਿੱਚ ਹਰਿਦੁਆਰ ਦੇ ਵਿੱਚ ਅਸਥੀਆਂ ਕਹਿ ਲਓ ਜਾਂ ਫੁੱਲ, ਆਪਣੇ ਪੰਜਾਬੀ 'ਚ ਫੁੱਲ ਕਹਿ ਦਿੰਦੇ, ਅਸਥੀਆਂ ਕਹਿ ਲਓ, ਅਸਥੀਆਂ ਉੱਥੇ ਹਰਿਦੁਆਰ ਪਾ ਕੇ ਆਉਂਦੇ ਆ। ਉੱਦਾਂ ਹੀ ਆਪਣੇ ਇੱਥੇ ਸਿੱਖ ਧਰਮ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਜਿਹੜੀ ਇੱਛਾ ਹੁੰਦੀ ਆ ਕਿ ਸਾਡੇ ਜਿਹੜੇ ਫੁੱਲ ਆ ਜਾਂ ਸਾਡੇ ਮਰਨ ਤੋਂ ਬਾਅਦ ਸਾਡੀਆਂ ਅਸਥੀਆਂ ਜਿਹੜੀਆਂ ਉਹ kiratpur sahib ਪਾਈਆਂ ਜਾਣ। ਸੋ ਇਹ ਆ ਉਹ ਅਸਥਾਨ। ਤੇ ਇਹਦਾ ਨਾਮ patalpuri ਸਾਹਿਬ ਜਿਹੜਾ ਆ ਉਹ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਖੋਂ ਹੀ, ਉਹਨਾਂ ਦੇ ਮੁਖਾਰਬਿੰਦ ਤੋਂ ਹੀ ਇਹ ਇਸ ਸਥਾਨ ਦਾ ਨਾਮ patalpuri ਸਾਹਿਬ ਨਿਕਲਿਆ ਹੈ। ਆ ਇੱਧਰ ਬਣਿਆ ਜੀ ਸਰੋਵਰ, ਆ ਦਰਬਾਰ ਦੇ ਬਿਲਕੁਲ ਇੱਧਰ ਬੈਕ ਸਾਈਡ ਦੇ ਉੱਤੇ ਆ। ਤੇ ਇੱਧਰੋਂ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ ਆ, ਜਿੱਥੇ ਨਾ ਆਪਣਾ ਫੁੱਲ ਤਾਰਦੇ ਆ, ਅਸਥੀਆਂ ਜਲ ਪ੍ਰਵਾਹ ਕਰਦੇ ਆ ਜਿੱਥੇ, ਉਹ ਬੜਾ ਵਧੀਆ ਇਹਨਾਂ ਨੇ ਬਣਾਇਆ ਬਾਬਿਆਂ ਨੇ, ਪੱਕਾ ਕਰਕੇ ਨਾ ਸਾਰਾ ਕਿਨਾਰਾ ਦਾ, ਸਤਲੁਜ ਦਰਿਆ ਜਿਹੜਾ ਨਿਕਲਦਾ ਉਹਦਾ ਕਿਨਾਰਾ ਸਾਰਾ ਪੱਕਾ ਕਰਕੇ। ਤੇ ਇਹ ਪਰ ਮੇਰੇ ਖਿਆਲ ਨਾਲ ਨਾ ਸਤਲੁਜ ਦਰਿਆ ਦੇ ਵਿੱਚੋਂ ਸ਼ਾਇਦ ਕੋਈ ਪਾੜ ਨਿਕਲਦਾ ਹੋਊਗਾ, ਕਿਉਂਕਿ ਸਤਲੁਜ ਦਰਿਆ ਦੇ ਬਹੁਤ ਵੱਡਾ ਆ, ਪਰ ਇੱਥੇ ਆਣ ਕੇ ਤੇ ਬਿਲਕੁਲ ਛੋਟਾ ਜਿਹਾ ਹੀ ਰਹਿ ਜਾਂਦਾ। ਆ ਪਹੁੰਚ ਗਏ ਹੁਣ ਇੱਥੇ ਤੁਹਾਨੂੰ ਕਰਾਉਣਾ ਦਰਸ਼ਨ। ਬੜਾ ਐਨ ਸਾਫ਼ ਪਾਣੀ, ਬੜੀ ਸਪੀਡ ਨਾਲ ਪਾਣੀ ਨਿਕਲਦਾ ਇੱਥੋਂ। ਆਹ ਵੇਖੋ, ਇਹ ਆ ਜੀ ਇੱਥੇ ਫਿਰ ਆ ਪੁਲ ਦੇ ਉੱਤੇ ਖੜੇ ਹੋ ਕੇ ਤੇ ਇੱਥੋਂ ਫਿਰ ਉਹ ਜਲ ਪ੍ਰਵਾਹ ਕਰ ਦਿੰਦੇ ਆ ਅਸਥੀਆਂ। ਆਹ ਵੇਖੋ, ਆ ਉੱਥੋਂ ਲੈ ਕੇ ਤੇ ਇੱਧਰ ਅੱਗੇ ਤੱਕਰ ਇਹ ਸਾਰਾ ਪੱਕਾ ਕੀਤਾ। ਆਹ ਮੇਰੇ ਖਿਆਲ ਨਾਲ ਜਿਹੜੇ ਬੈਠੇ ਆ ਸ਼ਾਇਦ, ਅੱਛਾ ਨਹੀਂ ਵੈਸੇ ਹੀ ਬੈਠੇ ਆ ਇੱਥੇ, ਅਸਥੀਆਂ ਜਲ ਪ੍ਰਵਾਹ ਕਰਨ ਆਉਂਦੇ ਆ ਜ਼ਿਆਦਾਤਰ ਲੋਕ।
ਸੋ ਇਹ ਹੈ ਜੀ ਇੱਥੋਂ ਦੀ ਮਹਾਨਤਾ, ਮਹੱਤਤਾ ਜਾਂ ਖਾਸੀਅਤ ਕਹਿ ਲਓ। ਚਲੋ ਹੁਣ ਨਾਲ ਤੁਹਾਨੂੰ ਵੀ ਚੁੱਭੀ ਲਵਾ ਦਿੰਦੇ ਆ ਵਿੱਚ
ਮੈਨੂੰ ਪਾਈ ਆ।
ਵਿੱਚ ਦੇ ਦਰਸ਼ਨ ਕਰਾਵਾਂ। ਮੇਰਾ ਹੁਣ ਬਾਜ ਡਿੱਗ ਗਿਆ, ਮੈਂ ਉਹ ਕੱਢ ਲਾਂ। ਚਲੋ ਜੀ, ਇਹ ਹੀ ਸਾਰਾ। ਸੋ ਕਰ ਲਿਆ ਮੈਂ ਪੰਜ ਇਸ਼ਨਾਨਾ। ਇਹ ਹੀ ਬੜਾ ਠੰਡਾ ਜਲ ਆ। ਜਦੋਂ ਕਿਤੇ ਆਓ ਜ਼ਰੂਰ ਇੱਥੇ ਇਸ਼ਨਾਨ ਕਰਕੇ ਆਇਓ, ਪਰ ਹੁਣ ਅਰਨਬ ਠੀਕ ਨਹੀਂ ਆ, ਤਾਂ ਕਰਕੇ ਆਪਾਂ ਜਲਦੀ ਨਿਕਲਣਾ ਆ। ਸੋ ਬਾਕੀ ਨਾ ਮੇਰੇ ਖਿਆਲ ਨਾਲ ਆਪਾਂ ਇੰਨਾ ਕੀ ਰੱਖਾਂਗੇ ਬਲੌਗ ਇਹ ਵਾਲਾ, ਕਿਉਂਕਿ ਫਿਰ ਨਾ ਜ਼ਿਆਦਾ ਲੰਬਾ ਹੋ ਜਾਣਾ, ਕਿਉਂਕਿ ਅੱਗੇ ਹੁਣ ਜਿਹੜੇ ਗੁਰਦੁਆਰਾ ਸਾਹਿਬ ਜਾਵਾਂਗੇ ਫਿਰ ਉੱਥੋਂ ਦਾ ਵੀ ਦਰਸ਼ਨ ਕਰਾਉਣੇ ਆ, ਇਤਿਹਾਸ ਦੱਸਣਾ, ਫਿਰ ਉਹ ਜ਼ਿਆਦਾ ਲੰਬਾ ਹੋ ਜਾਣਾ। ਫਿਰ ਮੇਰੇ ਖਿਆਲ ਨਾਲ ਨਾ ਆਪਾਂ ਇੰਨਾ ਇੰਨਾ ਹੀ ਰੱਖਦੇ ਹਾਂ, ਸਾਰੇ ਗੁਰਦੁਆਰਾ ਸਾਹਿਬ ਦਾ ਵੱਖਰਾ ਵੱਖਰਾ ਵੀਡੀਓ ਬਣ ਜਾਊਗਾ ਤੇ ਤੁਹਾਨੂੰ ਵੇਖਣ ਦੇ ਵਿੱਚ ਵੀ ਆਸਾਨੀ ਹੋਊਗੀ। ਜ਼ਿਆਦਾ ਲੰਬਾ ਫਿਰ ਬੋਰਿੰਗ ਹੋ ਜਾਂਦਾ। ਸੋ ਠੀਕ ਹੈ, ਵੈਸੇ ਇੰਨਾ ਕੁ ਹੀ। ਬਾਕੀ ਹੁਣ ਮੈਂ ਪਹੁੰਚਦਾ ਅੰਦਰ ਅਮਨ ਹੋਣਾ ਕੋਲੇ, ਫਿਰ ਉੱਥੇ ਆਪਾਂ ਜਾ ਕੇ ਕਰਦੇ ਹਾਂ ਗੱਲਬਾਤ। ਇੱਧਰ ਵੈਸੇ ਆ ਵੀ ਬਣਿਆ ਸਰੋਵਰ ਬਣਿਆ, ਜੇ ਕਿਸੇ ਨੇ ਮੰਨ ਲਓ ਉੱਥੇ ਨਹੀਂ ਇਸ਼ਨਾਨ ਕਰਨਾ ਜਾਂ ਬੀਬੀਆਂ ਵਾਸਤੇ ਪੌਣਾ ਬਣਿਆ, ਤੇ ਜਿਨ੍ਹਾਂ ਨੇ ਉੱਥੇ ਨਹੀਂ ਇਸ਼ਨਾਨ ਕਰਨਾ ਉਹ ਇੱਧਰ ਸਰੋਵਰ ਦੇ ਵਿੱਚ ਵੀ ਇਸ਼ਨਾਨ ਕਰ ਸਕਦੇ ਆ। ਇੱਥੇ ਆਣ ਕੇ ਇੱਕ ਚੀਜ਼ ਸਮਝ ਆਉਂਦੀ ਆ ਵੀ ਇੱਕ ਦਿਨ ਨੂੰ ਇੱਥੇ ਹੀ ਆ ਜਾਣਾ, ਸਹੀ ਆ ਨਾ? ਕੁਛ ਨਹੀਂ ਆ, ਝੂਠ ਫਰੇਬ ਧੋਖੇ ਧੜੀਆਂ ਕਰਕੇ ਜਿੰਨੀ ਮਰਜ਼ੀ ਮਾਇਆ ਇਕੱਠੀ ਕਰ ਲਓ, ਜੋ ਮਰਜ਼ੀ ਕਰ ਲਓ, ਅਖੀਰ ਹੀ ਆਉਣਾ ਇੱਕ ਦਿਨ ਇੱਥੇ ਹੀ ਆ। ਤੇ ਜਦੋਂ ਆਉਣਾ ਆ ਉਦੋਂ ਖਾਲੀ ਹੱਥ ਹੀ ਆਉਣਾ ਫਿਰ। ਚਲੋ ਪ੍ਰਵਚਨ ਜ਼ਿਆਦਾ ਹੋ ਗਿਆ, ਫਿਰ ਤੁਸੀਂ ਬੋਰ ਹੋ ਜਾਂਦੇ ਜੇ। ਤੇ ਹੁਣ ਆਪਾਂ ਚੱਲਦੇ ਆਂ। ਮੈਂ ਮਾੜਾ ਜਿਹਾ ਵੇਖ ਲਾਂ ਚਾਹ ਜੇ ਹੈਗੀ ਆ, ਤੇ ਜੇ ਨਹੀਂ ਤੇ ਫਿਰ ਆਪਾਂ ਨਿਕਲਦੇ ਆਂ। ਸੋ ਤੁਸੀਂ ਓਨਾ ਚਿਰ ਵੀਡੀਓ ਨੂੰ ਲਾਈਕ ਕਰੋ ਤੇ ਜਿਹੜੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰੋ, ਤਾਂ ਮੈਂ ਓਨਾ ਚਿਰ ਚਾਹ ਵੇਖ ਲਾਂ। ਓਕੇ, ਹੈਗੀ ਹੈਗੀ ਓਏ ਚਾਹ ਲੱਭ ਗਈ, ਓਏ ਚਾਹ ਲੱਭ ਗਈ, ਚਾਹ ਲੱਭ ਗਈ ਏ। ਤਾਂ ਚਲੋ thank you. ਬਾਬਾ ਨਿੱਕੀ ਜਿਹੀ ਕੌਲੀ ਫੜਾਉਣ ਡਿਆ, ਮੈਂ ਵੱਡਾ ਬਾਟਾ ਲੈਣਾ ਸੀ। ਚਲੋ ਆਹ ਲੱਗੀ ਇੱਧਰ ਚਾਹ, ਹੁਣ ਚਾਹ ਛਕੀਏ ਤੇ ਫਿਰ ਉਹ ਤੋਂ ਬਾਅਦ ਚੱਲੀਏ ਅਰਨਬ ਹੋਣਾਂ ਕੋਲ।
ਲਓ ਜੀ, ਚਾਹ ਛਕ ਲਈ ਆਪਾਂ। ਤੇ ਇੱਕ ਤੁਹਾਨੂੰ ਮੈਂ ਇੱਥੇ ਵਿਖਾਉਣਾ, ਬੜਾ ਵਧੀਆ ਮੈਸੇਜ ਦਿੱਤਾ ਬਾਬਾ ਜੀ ਉਹਨਾਂ ਨੇ, ਖਾਓ ਮਨ ਭਰ, ਛੱਡੋ ਨਾ ਕਣ ਭਰ। ਠੀਕ ਆ ਜੀ, ਲੰਗਰ ਪ੍ਰਸ਼ਾਦਾ ਛਕੋ ਜਿੰਨਾ ਮਰਜ਼ੀ, ਪਰ ਜੂਠ ਵਿੱਚ ਨਾ ਛੱਡਿਆ ਕਰੋ। ਪਰ ਇਕੱਲਾ ਲੰਗਰ ਤੇ ਹੀ ਨਹੀਂ, ਘਰ ਦੇ ਵਿੱਚ ਵੀ ਜਦੋਂ ਤੁਸੀਂ ਰੋਟੀ ਪਾਣੀ ਖਾਂਦੇ ਤਾਂ ਓਨਾ ਹੀ ਲਓ ਜਿੰਨਾ ਤੁਸੀਂ ਖਾਣਾ ਹੈ, ਵੇਸਟ ਨਾ ਕਰੋ। ਕਰੋੜਾਂ ਲੋਕ ਇਹੋ ਜਿਹੇ ਆ ਜਿਹੜੇ ਵਿਚਾਰੇ ਬਿਨਾਂ ਰੋਟੀ ਤੋਂ ਭੁੱਖੇ ਹੀ ਸੌਂ ਜਾਂਦੇ ਆ। ਸੋ ਹੁਣ ਆਪਾਂ ਛਕ ਲਿਆ ਚਾਹ ਪ੍ਰਸ਼ਾਦਾ ਜੀ, ਪ੍ਰਸ਼ਾਦਾ ਨਹੀਂ ਚਾਹ ਹੀ ਛਕੀ ਹੈ। ਤੇ ਹੁਣ ਚੱਲਦੇ ਹਾਂ ਸਿੱਧਾ ਅਮਨ ਹੋਣਾ ਕੋਲੇ। ਲਾਈਕ ਕਰ ਦਿਓ ਫੇਰ ਕਹਿੰਦੇ ਆ। ਹਾਂਜੀ, ਪੁੱਠੇ ਹੱਥ ਨਾਲ ਮੈਨੂੰ ਫੋਨ ਫੜਨਾ ਪੈਣ ਡਿਆ ਕਿਉਂਕਿ ਇਹ ਹੱਥ 'ਚ ਆ ਬੰਦ ਛੋਲਿਆਂ ਵਾਲੇ।
ਬੰਦ।
ਤੁਹਾਡੀ ਉੱਠ ਗਿਆ ਜੀ, ਉੱਠ ਗਿਆ ਜੀ। ਤੇ ਹੁਣ ਮੱਥਾ ਟੇਕ ਕੇ ਮੈਂ ਵੀ ਆ ਗਿਆ ਹਾਂ ਤੇ ਚਾਹ ਚੂ ਪੀ ਕੇ ਆ ਗਿਆ।
ਬਾਏ ਸੋਨੀ, ਗਿਆ ਮੇਰਾ
ਤੇ ਹੁਣ ਆਪਾਂ ਇਹ ਵਲੌਗ ਇੱਥੇ ਖਤਮ ਕਰਦੇ ਹਾਂ।
ਹਾਂਜੀ,
ਤੇ ਹੁਣ ਆਪਾਂ ਅੱਗੇ ਜਿਹੜਾ ਗੁਰਦੁਆਰਾ ਸਾਹਿਬ ਜਾਵਾਂਗੇ ਉਹ ਫਿਰ ਨਵੇਂ ਸਿਰੇ ਤੋਂ ਸ਼ੁਰੂ ਕਰਾਂਗੇ, ਫਿਰ ਇਹ ਜ਼ਿਆਦਾ ਲੰਬਾ ਹੋ ਜਾਣਾ ਹਨਾ।
ਜ਼ਿਆਦਾ ਲੰਬਾ ਹੋ ਜਾਣਾ ਨਾ ਫਿਰ, ਦਸ ਪੰਦਰਾਂ ਮਿੰਟ ਦਾ ਵਲੌਗ ਸਹੀ ਲੱਗਦਾ।
ਹਾਂ, ਤੇ ਅਰਨਬ ਉੱਠ ਗਿਆ। ਅਰਨਬ ਠੀਕ ਆ?
ਠੀਕ ਹੋ?
ਪੇਟ ਦਰਦ ਠੀਕ ਆ ਹੁਣ? ਚਲੋ ਅਰਨਬ ਵੀ ਉੱਠ ਗਿਆ। ਤੇ ਹੁਣ ਫਿਰ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਵਿੱਚ, ਤੇ ਤੁਹਾਨੂੰ ਪਤਾ ਕਿਹੜੀ ਜਗ੍ਹਾ ਤੇ ਮਿਲਣਾ।
ਹਾਂਜੀ,
ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ, Bye bye
ਸਤਿ ਸ਼੍ਰੀ ਅਕਾਲ, Bye bye.
Bye bye.
bye bye.